ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਸਾਂਝ ਪਾਉਣ ਲੱਗੇ ਹਾਂ ਆਪਣੇ ਪਿਛਲੇ ਸਾਲ ਜੁਲਾਈ ਅਗਸਤ ਦੇ ਵਿੱਚ ਡਰਬੀ ਟੂਰਨਾਮੈਂਟ ਹੋਇਆ ਸੀਗਾ ਅਤੇ ਉੱਥੇ ਵੱਡੀ ਪੱਧਰ ਦੇ ਉੱਤੇ ਨੌਜਵਾਨਾਂ ਦੋ ਗਰੁੱਪਾਂ ਦੀ ਲੜਾਈ ਹੋਈ ਸੀਗੀ। ਬਹੁਤ ਸਾਰੇ ਨੌਜਵਾਨ ਜ਼ਖਮੀ ਹੋ ਗਏ ਸੀਗੇ। ਅਤੇ ਸਾਂਝ ਮੈਂ ਤਾਂ ਪਾਉਣ ਲੱਗਾ, ਇਹ ਜਿਹੜਾ ਟੂਰਨਾਮੈਂਟ ਹੋਇਆ ਸੀਗਾ ਇਹ ਸਾਡੇ ਆਪਣੇ ਆਪਣੀ ਪ੍ਰੋਪਰਟੀ 'ਚ ਸਾਡੇ 'ਚ ਹੋਇਆ ਸੀ, ਪ੍ਰਾਈਵੇਟ ਫਾਰਮ ਦੇ ਵਿੱਚ ਹੋਇਆ ਸੀਗਾ ਅਤੇ ਜਿੱਥੇ ਸਾਡਾ ਪੰਜਾਬ ਟਾਈਮ ਦਾ ਦਫ਼ਤਰ ਵੀ ਹੈ, ਬਿਲਕੁਲ ਉਹਦੇ ਨਾਲ ਹੀ ਸੱਤ ਅੱਠ ਖੇਤ ਖਾਲੀ ਜਿਹੜੇ ਸੀਗੇ, ਉੱਥੇ ਇਹ ਟੂਰਨਾਮੈਂਟ ਕਰਾਇਆ ਗਿਆ ਸੀਗਾ। ਟੂਰਨਾਮੈਂਟ ਜਿਹੜੀ ਸਾਡੇ ਕਬੱਡੀ ਕਲੱਬ ਡਰਬੀ ਦੇ ਹੈਗੀ ਆ, ਉਹ ਕਹਿੰਦੇ ਸੀ ਵੀ ਤੁਸੀਂ ਆਹ ਖੇਤ ਸਾਨੂੰ ਦੇ ਦਿਓ, ਉੱਥੇ ਘਾਹ ਹੀ ਆ, ਭੇਡਾਂ ਬੱਕਰੀਆਂ ਜਾਂ ਘੋੜੇ ਘਾੜੇ ਹੁੰਦੇ ਆ, ਅਤੇ ਬਈ ਸਾਡਾ ਥੋੜ੍ਹਾ ਅੱਠ ਦਸ ਹਜ਼ਾਰ ਪਾਉਂਡ ਦੀ ਸੇਵਿੰਗ ਹੋ ਸਕਦੀ ਆ, ਅਤੇ ਅਸੀਂ ਉਹਨਾਂ ਨੂੰ ਫਰੀ ਦੇ ਦਿੱਤੀ ਸੀਗੀ ਉਹ ਫੀਲਡ ਜਿਹੜੇ ਸੀਗੇ। ਬਹੁਤ ਸੋਹਣਾ ਟੂਰਨਾਮੈਂਟ ਹੋ ਰਿਹਾ ਸੀਗਾ ਅਤੇ ਉੱਥੇ ਫਿਰ ਬਾਅਦ ਦੇ ਵਿੱਚ ਦੋ ਗੈਂਗਾਂ, ਇੱਕ ਗੈਂਗ ਪਹਿਲਾਂ ਆਈ ਸੀ, ਇੱਕ ਗਰੁੱਪ, ਦੂਜਾ ਗਰੁੱਪ ਤੋਂ ਲੇਟ ਆ ਗਿਆ ਥੋੜ੍ਹਾ ਜਿਹਾ, ਅਤੇ ਮਾਹੌਲ ਪਹਿਲਾਂ ਹੀ ਘੰਟਾ ਕੁ ਪਹਿਲਾਂ ਹੀ ਪਤਾ ਲੱਗਣ ਲੱਗ ਪਿਆ ਸੀ ਵੀ ਆਹ ਲੜਾਈ ਵੱਡੀ ਪੱਧਰ 'ਤੇ ਹੋਣੀ ਆ। ਥੋੜ੍ਹੀ ਜਾਣਕਾਰੀ ਤਾਂ ਇੱਕ ਦੋ ਵੀਕਾਂ ਪਹਿਲਾਂ ਵੀ ਮਿਲ ਗਈ ਸੀਗੀ ਵੀ ਬਹੁਤ ਸਾਰੇ ਮੈਨੂੰ ਡਰਬੀ ਤੋਂ ਨੌਜਵਾਨ ਆਏ ਸੀ, ਕਹਿੰਦੇ ਤੁਸੀਂ ਟੂਰਨਾਮੈਂਟ ਕੈਂਸਲ ਕਰ ਦਿਓ, ਇੱਥੇ ਲੜਾਈ ਹੋਣੀ ਆ। ਅਤੇ ਹੁਣ ਸਾਰੇ ਇੰਗਲੈਂਡ ਦੇ ਵਿੱਚ ਐਡਵਰਟਾਈਜ਼ਮੈਂਟ ਹੋ ਚੁੱਕੀ ਸੀ ਛੇ ਮਹੀਨੇ ਪਹਿਲਾਂ ਤੋਂ, ਸਾਰੇ ਪ੍ਰੋਗਰਾਮ ਲੀਕੇ ਹੋਏ ਸੀ। ਕਬੱਡੀ ਕਲੱਬਾਂ ਨੇ ਕਿੰਨੇ ਕਿੰਨੇ ਪੈਸੇ ਹਜ਼ਾਰਾਂ ਹਿਸਾਬ ਨਾਲ ਖਰਚੇ ਸੀ, ਡਰਬੀ ਨੇ ਵੀ ਖਰਚੇ ਸੀਗੇ, ਅਤੇ ਉਹਨਾਂ ਨੇ ਪੁਲਿਸ ਦਾ ਅਤੇ ਕੁਛ ਕੰਪਨੀਆਂ ਵੀ ਹਾਇਰ ਕੀਤੀਆਂ ਸਿਕਿਉਰਿਟੀ ਦੇ ਲਈ, ਪਰ ਪੁਲਿਸ ਵੀ ਵੀ ਨਹੀਂ ਆ ਸਕੀ ਅਤੇ ਪਰ ਸਿਕਿਉਰਿਟੀ ਫਰਮਾਂ ਵੀ ਲਾਸਟ ਮਿੰਟ 'ਤੇ ਜਵਾਬ ਦੇ ਗਈਆਂ, ਅਤੇ ਇਸ ਲਈ ਲੋਕਲ ਨੌਜਵਾਨ ਹੀ ਸਿਕਿਉਰਿਟੀ ਕਰ ਰਿਹਾ ਸੀ, ਜਿਹੜਾ ਮੈਨੇਜ ਕਰ ਰਿਹਾ ਸੀ ਸਾਰੇ ਨੂੰ। ਪਰ ਫਿਰ ਵੀ ਇੱਕ ਕੁ ਵਜੇ ਦੋ ਵਜੇ ਦੇ ਲਾਗੇ ਛਾਗੇ ਨਾ ਕੁਛ ਬਾਹਰੋਂ ਨੌਜਵਾਨ, ਡਰਬੀ ਤੋਂ ਨਹੀਂ, ਬਾਹਰਲੇ ਸ਼ਹਿਰਾਂ ਤੋਂ, ਮਿਡਲੈਂਡ ਤੋਂ ਅਤੇ ਨੌਰਥ ਵੱਲੋਂ ਵੀ ਥੋੜ੍ਹੇ ਜਿਹਾ ਉੱਥੇ ਗਰੁੱਪਾਂ ਦੇ ਵਿੱਚ ਦੇਖੇ ਗਏ ਸੀ। ਲੱਗਦਾ ਸੀ ਐ ਪਤਾ ਹੋਣ ਦੇ ਬਾਅਦ ਵੀ ਕੈਂਸਲ ਤਾਂ ਨਹੀਂ ਕੀਤਾ ਵੀ ਲੋਕਾਂ ਨੇ ਕਹਿਣਾ ਐਵੇਂ ਹੀ ਖਰਿਆ ਜੇ ਕਹਿੰਦੇ ਲੜਾਈ ਹੋਣੀ ਨਹੀਂ ਸੀ, ਦੇਖੋ ਜੀ ਐਵੇਂ ਹੀ ਡਰ ਗਏ ਆ ਜੀ ਅਤੇ ਇਹਨਾਂ ਨੇ ਇੱਥੇ ਟੂਰਨਾਮੈਂਟ ਹੀ ਬੰਦ ਕਰਤਾ ਹੈਗਾ। ਅਤੇ ਪਰ ਜਦੋਂ ਲੱਗ ਗਿਆ ਮਾਹੌਲ ਸੀਗਾ ਅਤੇ ਉਦੋਂ ਵੱਡੀ ਪੱਧਰ 'ਤੇ ਇਕੱਠੇ ਹੋਏ ਸੀਗੇ। ਕੋਸ਼ਿਸ਼ ਕੀਤੀ ਸੀ, ਮੇਰੇ ਨਾਲ ਹੋਰ ਵੀ ਡਰਬੀ ਦੇ ਸਿੰਘ ਸੀਗੇ ਅਤੇ ਫਿਰ ਉਹ ਕਹਿੰਦੇ ਚਲੋ ਬਾਈ ਸਮਝਾ ਕੇ ਆਉਂਦੇ, ਤੁਸੀਂ ਨਾ ਨਾ ਜਾਓ, ਅਸੀਂ ਜਾਂਦੇ ਹਾਂ। ਉਹ ਗਏ ਵੀ, ਬਾਅਦ 'ਚੋਂ ਲਾਗੇ ਜਾ ਕੇ ਕਹਿੰਦੇ ਨਹੀਂ, ਉਹਨਾਂ ਨੇ ਤਾਂ ਥੋੜ੍ਹੇ ਬਹੁਤੇ ਨਸ਼ੇ ਵੀ ਲੱਗਦੇ ਕੀਤੇ ਹੋਏ ਹੈਗੇ ਆ, ਬਈ ਇਹ ਇਹ ਉਹ ਸਮਝਾਉਣ ਵਾਲੇ ਨਹੀਂਗੇ। ਪੁਲਿਸ ਨੂੰ ਬਹੁਤ ਵਾਰੀ ਟੈਲੀਫੋਨ ਕੀਤਾ ਗਿਆ ਅਤੇ ਪੁਲਿਸ ਆਈ ਨਹੀਂ ਬਿਲਕੁਲ। ਜਦੋਂ ਬਿਲਕੁਲ ਹੀ ਆਪੋ ਵਿੱਚ ਲੜਾਈ ਵੱਡੀ ਪੱਧਰ 'ਤੇ ਗੋਲੀਆਂ ਚੱਲਣ ਲੱਗ ਪਈਆਂ, ਇੱਕ ਦੂਜੇ ਦੇ ਕੁਹਾੜੀਆਂ ਜਿਹੜੀਆਂ ਹੈਗੀਆਂ ਉਹਨਾਂ ਨਾਲ ਇੱਕ ਦਿਨ ਬੜ ਬੜਾਂਗਾ ਹੋ ਗਿਆ, ਅਤੇ ਫਿਰ ਉਦੋਂ ਬਾਅਦ ਲੇਟ ਆਈ ਬਹੁਤ, ਅਤੇ ਉਦੋਂ ਤੱਕ ਤਾਂ ਲੜਾਈ ਤਕਰੀਬਨ ਹੋ ਚੁੱਕੀ ਸੀਗੀ ਅਤੇ ਕਈ ਨੌਜਵਾਨ ਜ਼ਖਮੀ ਹੋਏ ਸੀਗੇ। ਫਿਰ ਹੈਲੀਕਾਪਟਰ ਵੀ ਉੱਥੇ ਆਇਆ ਸੀਗਾ ਵੀ ਬਹੁਤ ਸੀਰੀਅਸ ਸੀ ਨੌਜਵਾਨ ਲੱਗਦੇ, ਪਰ ਇੰਨਾ ਰਿਹਾ ਵੀ ਟੂਰਨਾਮੈਂਟ ਦੇ ਵਿੱਚ ਕੋਈ ਵੀ ਜਿਹੜੇ ਵੀ ਸਭ ਜ਼ਖਮੀ ਹੋਏ ਸੀਗੇ, ਕਿਸੇ ਦੀ ਮੌਤ ਨਹੀਂ ਹੋਈ।
ਬਾਅਦ ਦੇ ਵਿੱਚ ਇਹ ਹੀ ਚਰਚਾ ਆਇਆ ਵੀ ਟੈਲਫੋਰਡ ਵਿਖੇ ਉਸੇ ਹੀ ਰਾਤ ਨੂੰ ਜਿਹੜੀ ਗਰੁੱਪ ਦੇ ਬੰਦਿਆਂ ਨੇ ਦੂਜੇ ਗਰੁੱਪ ਦੇ ਉੱਤੇ ਅਟੈਕ ਕੀਤਾ ਸੀਗਾ, ਜਿਨ੍ਹਾਂ ਦੇ ਬੰਦੇ ਜ਼ਖਮੀ ਹੋਏ ਸੀ, ਅਤੇ ਉਹਨਾਂ ਨੇ ਉਹਨਾਂ ਦੇ ਉੱਤੇ ਬਦਲੇ ਭਾਵਨਾ ਅਟੈਕ ਕੀਤਾ। ਇਹੀ ਜ਼ਿਆਦਾ ਮੀਡੀਆ 'ਚ ਆਇਆ ਵੀ ਉਸੇ ਹੀ ਰਾਤ ਨੂੰ ਕੋਈ ਉਹਨਾਂ ਦੇ ਵਿੱਚੋਂ ਕੋਈ ਨੌਜਵਾਨ ਨੌਜਵਾਨ ਆਪੋ ਵਿੱਚ ਜਾਣਦੇ ਹੋਣਗੇ ਜ਼ਰੂਰ, ਅਤੇ ਇਹ ਵੀ ਬਾਅਦ 'ਚ ਪਤਾ ਲੱਗਾ ਹੈਗਾ ਕਿ ਨੌਜਵਾਨਾਂ ਦੇ ਆਪੋ ਵਿੱਚ ਸੋਸ਼ਲ ਮੀਡੀਆ 'ਤੇ ਇੱਕ ਦੂਜੇ ਨੂੰ ਇਹਨਾਂ ਆਪੋ ਵਿੱਚ ਦੂਰੀਆਂ ਸੀਗੀਆਂ, ਅਤੇ ਉਹਨੂੰ ਉਹਨੂੰ ਵੱਡੀ ਵਾਰਦਾਤ ਬਣ ਗਈ, ਉਹ ਵੱਡੀ ਘਟਨਾ ਵਾਪਰ ਗਈ। ਇੰਗਲੈਂਡ ਦੀ ਇਹੋ ਜਿਹੀ ਲੜਾਈ ਕਦੀ ਅੱਗੇ ਹੋਈ ਨਹੀਂ ਸੀ ਵੀ ਇੱਕ ਪਾਸੇ ਵੀ ਸੌ ਡੇਢ ਸੌ ਬੰਦਾ ਹੋਵੇ, ਦੂਜੇ ਪਾਸੇ ਸੌ ਡੇਢ ਸੌ ਬੰਦਾ ਹੋਵੇ ਅਤੇ ਉਹ ਮਿੱਥ ਕੇ ਆਏ ਹੋਣ ਅਤੇ ਆਪੋ ਵਿੱਚ ਲੜਨ ਅਤੇ ਗੋਲੀਆਂ ਵੀ ਚੱਲਣ ਅਤੇ ਜ਼ਖਮੀ ਵੀ ਹੋਣ। ਅਤੇ ਹੁਣ ਉਹਦੇ ਵਿੱਚ ਜਿਹੜਾ ਨਾ ਇੱਕ ਅਰਮਾਨ ਸਿੰਘ ਨਾਂ ਦਾ ਸਿੰਘ ਦਾ ਸਿੰਘ ਨਹੀਂ ਸੀ ਪੂਰਾ, ਸਹਿਜਧਾਰੀ ਸੀਗਾ, ਉਹ ਕਿਤੇ ਆਪਣੀ ਰਾਤ ਨੂੰ ਡਿਲੀਵਰੀ ਕਰਦਾ ਹੁੰਦਾ ਸੀ। ਪਤਾ ਨਹੀਂ ਨੌਜਵਾਨਾਂ ਨੂੰ ਦੂਜੀ ਧਿਰ ਨੂੰ ਗਰੁੱਪ ਨੂੰ ਕਿੱਦਾਂ ਪਤਾ ਸੀ ਜਾਂ ਜਾਣਦੇ ਸੀ ਆਪਸ ਵਿੱਚ, ਅਤੇ ਉਹਨਾਂ ਜਦੋਂ ਡਿਲੀਵਰੀ ਕਰਨ ਰਾਤ ਨੂੰ ਗਿਆ ਅਤੇ ਉੱਥੇ ਉਹਦੇ ਉੱਤੇ ਟੈਲੀਫੋਨ ਵਿਖੇ ਉੱਤੇ ਅਟੈਕ ਕਰਕੇ ਤਕਰੀਬਨ ਪੰਜਾਂ ਨੌਜਵਾਨਾਂ ਵੱਲੋਂ, ਅਤੇ ਉਹਨੂੰ ਉੱਥੇ ਆਪਣੇ ਜਿੱਦਾਂ ਸ਼ਾਇਦ ਉਹ ਨਹੀਂ ਮਾਰ ਕੇ ਆਏ ਸੀ, ਸਿਰਫ ਉਹਨੂੰ ਉਹ ਆਪਣਾ ਬਦਲਾ ਲੈਣ ਗਿਆ ਸੀ, ਥੋੜ੍ਹਾ ਬਹੁਤਾ ਹਾਕੀਆਂ ਦੀ ਵਰਤੋਂ ਕੀਤੀ ਗਈ ਸੀਗੀ, ਪਰ ਉਹਦੀ ਉੱਥੇ ਮੌਤ ਹੋ ਗਈ ਸੀ। ਹੁਣ ਉਹ ਉਹਦਾ ਫੈਸਲਾ ਆ ਗਿਆ ਅਤੇ ਇੱਕ ਸੌ ਬਾਈ ਸਾਲ ਦੀ ਕੈਦ ਹੋਈ ਆ ਪੰਜਾਂ ਹੀ ਇਹ ਨੌਜਵਾਨਾਂ ਨੂੰ। ਇਹ ਨਹੀਂ ਕੁਛ ਇਹਨਾਂ 'ਚ ਸ਼ਾਇਦ ਪੁਰਾਣੇ ਆਏ ਹੋਣ, ਕੁਛ ਨਵੇਂ ਵੀ ਆਏ ਹੋ ਸਕਦੇ ਹੈਗੇ ਆ। ਅਤੇ ਹੁਣ ਉਦੋਂ ਬਾਅਦ ਵੀ ਉਹਨਾਂ ਨੇ ਵੀ ਇੰਡੀਅਨ ਨੈਸ਼ਨਲਿਟੀ ਹੋਣੀ ਆ, ਉਦੋਂ ਬਾਅਦ ਇਹਨੇ ਇੰਡੀਅਨ ਵਾਪਸ ਕਰ ਦੇਣਾ ਹੈਗਾ। ਅਤੇ ਇਹ ਘਟਨਾ ਜਿਹੜੀ ਇਹਨੇ ਬੜੀ ਦੁੱਖਦਾਈ ਹੈਗੀ ਆ ਵੀ ਬੱਚਿਆਂ ਦੀ ਹੁਣ ਸਾਰੀ ਉਮਰ ਉੱਥੇ ਲੰਘ ਜਾਣੀ, ਗੱਲ ਕੁਛ ਵੀ ਨਹੀਂ। ਕੋਈ ਕੋਈ ਕਹਿੰਦਾ ਨਹੀਂ ਆਪੋ ਜਿਹਨਾਂ ਦੇ ਵੈਲਡਰਾਂ ਦੇ ਗਰੁੱਪ ਸੀਗੇ, ਉਹਨਾਂ ਦੇ ਕੰਟੈਕਟ ਸੀ, ਕੋਈ ਕਹਿੰਦਾ ਨਹੀਂ ਸੋਸ਼ਲ ਮੀਡੀਆ 'ਤੇ ਆਪੋ ਵਿੱਚ ਜਿਹੜੀ ਆ ਉਹ ਆਪ ਜਿੱਦਾਂ ਬੱਚੇ ਇੱਕ ਦੂਜੇ ਨੂੰ ਚੈਲੰਜ ਕਰਨ ਲੱਗ ਪੈਂਦੇ ਜਾਂ ਕੋਈ ਰੁੱਖਾ ਬੋਲ ਦਿੰਦਾ, ਕਿਸੇ ਨਾ ਕਿਸੇ ਕਮੈਂਟ ਕਰ ਦਿੰਦੇ, ਉਹ ਤੋਂ ਸ਼ੁਰੂ ਹੋਈ ਹੈਗੀ ਆ। ਇਹ ਹੁਣ ਅਰਮਾਨ ਸਿੰਘ ਤਾਂ ਚੜ੍ਹਾਈ ਕਰ ਗਿਆ, ਹੁਣ ਬਾਕੀ ਜਿਹੜੇ ਆ ਅਰਸ਼ਦੀਪ ਸਿੰਘ ਆ, ਜਗਦੀਪ ਸਿੰਘ ਆ, ਮਨਜੋਤ ਸਿੰਘ ਆ, ਸ਼ਿਵਦੀਪ ਸਿੰਘ ਆ ਅਤੇ ਸੁਖਮਨਦੀਪ ਸਿੰਘ, ਇਹਨਾਂ ਦੀਆਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਸਜ਼ਾ ਇੱਕ ਸੌ ਬਾਈ ਸਾਲ ਦੀ ਹੋਈ ਹੈਗੀ ਆ। ਬੜੀ ਮਾੜੀ ਘਟਨਾ ਹੈਗੀ ਆ। ਅਤੇ ਅਸੀਂ ਤਾਂ ਮੈਂ ਤਾਂ ਆਪਣੇ ਵੱਲੋਂ ਬੇਨਤੀ ਅੱਗੇ ਵੀ ਕੀਤੀ ਸੀ ਉਸ ਵੇਲੇ ਵੀ ਵੀ ਬੱਚੇ ਤੁਸੀਂ ਆਪਣਾ ਪੜ੍ਹਾਈ ਵੱਲ ਧਿਆਨ ਦਿਓ, ਆਪਾਂ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਬੱਚੇ ਹੈਗੇ ਆ ਇਹ ਵੱਡੀਆਂ ਵੱਡੀਆਂ ਪੋਸਟਾਂ 'ਤੇ ਜਾਣ, ਅਤੇ ਪਰ ਲੜਨ ਦਾ ਕੀ ਆਈਡੀਆ ਨਹੀਂ ਕੋਈ ਵੀ ਟੂਰਨਾਮੈਂਟ ਵਿੱਚ ਖੱਪ ਪਾਉਣੀ, ਇੰਨੀ ਟੂਰਨਾਮੈਂਟ ਨੂੰ ਵੀ ਅਕਸ ਲੱਗੀ ਹੈ, ਢਾਹ ਲੱਗੀ ਆ, ਲੋਕ ਹੁਣ ਜਾਣਗੇ ਨਹੀਂ। ਅਤੇ ਟੂਰਨਾਮੈਂਟ ਦਾ ਦੱਸਣ ਵਾਲੇ ਦਰਸ਼ਕ ਦੱਸਦੇ ਸੀਗੇ ਵੀ ਪਹਿਲੀ ਵਾਰੀ ਇੰਨੀ ਵੱਡੀ ਪੱਧਰ 'ਤੇ ਟੂਰਨਾਮੈਂਟ ਇਹ ਭਰਿਆ ਸੀਗਾ ਅਤੇ ਐਡੀ ਦੂਰੋਂ ਬੱਚੇ ਬੀਬੀਆਂ ਵੀ ਦੇਖਣ ਆਏ ਹੋਏ ਸੀਗੇ, ਅਤੇ ਉਹ ਵੀ ਬਾਅਦ ਦੇ ਵਿੱਚ ਪੁਲਿਸ ਨੇ ਤੀਬਨ ਤੀਬਨ ਸਾਰਿਆਂ ਨੂੰ ਬਹੁਤ ਹੀ ਖੱਜਲ ਖੁਆਰ ਹੋਣਾ ਪਿਆ, ਕਾਰਾਂ ਜਾਣ ਨਹੀਂ ਦਿੱਤੀਆਂ, ਤਲਾਸ਼ੀ ਲਈ ਗਈ, ਕਈਆਂ ਦੀ ਕਾਰਾਂ ਉੱਥੇ ਖੜ੍ਹੀਆਂ ਰਹੀਆਂ ਸਾਡੇ ਕੋਲ, ਦੋ ਵੀਕਾਂ ਪੁਲਿਸ ਸਾਡੇ ਦਫ਼ਤਰ 'ਚ ਵੀ ਆ ਕੇ ਬੈਠੀ ਰਹੀ ਹੈਗੀ ਆ।
ਕੋਸ਼ਿਸ਼ ਕਰ ਰਹੇ ਸੀ, ਵੀਡੀਓ ਰਿਕਾਰਡਿੰਗ ਕਿਸੇ ਤੋਂ ਹੈਗੀਆਂ, ਉਹਨਾਂ ਦੀ ਉਹ ਦੇਖਭਾਲ ਰਹੇ ਸੀਗੇ। ਅਤੇ ਲੜਾਈ ਵੀ ਦੇਖਿਆ ਵੀ ਬੜੇ ਹੀ ਜਿੱਦਾਂ ਨਾ ਜੇ ਹਿਸਾਬ ਨਾਲ ਜਿੱਦਾਂ ਨਾ ਇੱਕ ਦੂਜੇ 'ਤੇ ਮਾਰ ਰਹੇ ਸੀਗੇ, ਕੁਹਾੜੀਆਂ ਸੀ ਜਾਂ ਮਛੈਟੀਆਂ ਸੀਗੀਆਂ, ਵੀ ਲੱਗਦਾ ਸੀ ਵੀ ਕਈ ਬੰਦੇ ਮਰਨਗੇ, ਪਰ ਇਹ ਬਚਾਅ ਹੋ ਗਿਆ। ਅਤੇ ਮੈਂ ਤਾਂ ਬੱਚਿਆਂ ਨੂੰ ਵੀ ਬੇਨਤੀ ਕਰਦਾ ਹੈਗਾ, ਮੈਂ ਜਾਣਦਾ ਨਹੀਂ ਕਿਸੇ ਨੂੰ ਵੀ, ਬੱਚਿਆਂ ਨੂੰ ਨਾ ਮੈਂ ਪਛਾਣਦਾ ਹੀ ਕਿਸੇ ਨੂੰ ਵੀ। ਸਾਡੀ ਉਮਰ ਵੀ ਹੋ ਗਈ, ਅਸੀਂ ਬਹੁਤਾ ਬੱਚਿਆਂ ਵਿਚਰਦੇ ਵੀ ਨਹੀਂ, ਬੱਚੇ ਬੱਚਿਆਂ ਨੂੰ ਜਾਣਦੇ ਹੁੰਦੇ ਹੈਗੇ ਆ। ਅਤੇ ਪਰ ਦੱਸਿਆ ਵੀ ਡਰਬੀ ਵਿੱਚ ਵੀ ਤੇਰ੍ਹਾਂ ਚੌਦਾਂ ਦੇ ਕਰੀਬ ਉਹਨੇ ਬੰਦੇ ਚਾਰਜ ਕੀਤੇ ਹੈਗੇ, ਜਿਹੜੇ ਜ਼ਿਆਦਾ ਬਰਮਿੰਘਮ, ਵੁਲਵਰਹੈਂਪਟਨ ਅਤੇ ਜਾਂ ਹੋਰ ਸ਼ਹਿਰਾਂ ਦੇ ਵਿੱਚੋਂ ਹੈਗੇ ਆ, ਕੁਛ ਨੌਰਥ ਵੱਲੋਂ ਵੀ ਹੈਗੇ ਆ। ਅਤੇ ਉਹਨਾਂ ਨੂੰ ਵੀ ਹੁਣ ਸਜ਼ਾ ਹੋਣੀ ਹੈਗੀ ਹੈ। ਚਲੋ ਇੰਨੀ ਤਾਂ ਨਹੀਂ ਹੋਊਗੀ ਕਰਕੇ ਉੱਥੇ ਮਰਡਰ ਨਹੀਂ ਹੋਇਆ ਹੈਗਾ, ਇਹ ਵੀ ਦੋ ਚਾਰ ਚਾਰ ਪੰਜ ਪੰਜ ਸਾਲ ਦੀ ਤਾਂ ਹੋਣੀ ਆ ਸਾਰਿਆਂ ਨੂੰ। ਇੱਕ ਆਪਣੀ ਬਦਨਾਮੀ ਬਹੁਤ ਹੋਈ ਆ। ਬੱਚੇ, ਆਪਣੀ ਤੁਸੀਂ ਪੜ੍ਹਾਈ ਵੱਲ ਧਿਆਨ ਦਿਓ, ਕੰਮ ਵੱਲ ਦਿਓ, ਆਪਣੇ ਕੈਰੀਅਰ ਵੱਲ ਧਿਆਨ ਦਿਓ। ਆਹ ਤੁਹਾਡੀ ਇਹ ਗਰੁੱਪਾਂ 'ਚ ਕੁਛ ਨਹੀਂ ਲੱਭਣਾ ਹੈਗਾ। ਇੱਕ ਤਾਂ ਆਪਣਾ ਪੰਜਾਬੀਆਂ ਦਾ ਨਾਮ ਬਦਨਾਮ ਹੋਇਆ, ਸਿੱਖਾਂ ਦਾ ਨਾਮ ਵੀ ਬਦਨਾਮ ਹੋਇਆ, ਸਪੋਰਟਸ ਦਾ ਨਾਮ ਵੀ ਬਦਨਾਮ ਹੋ ਗਿਆ। ਅਤੇ ਬੱਚਿਆਂ ਦੇ ਪੇਰੈਂਟ ਅੱਗੇ ਮੈਂ ਬੇਨਤੀ ਕੀਤੀ ਸੀਗੀ ਵੀ ਜਿਹੜੇ ਬੱਚੇ ਹੈਗੇ ਆ ਨਾ, ਸਾਰਿਆਂ ਨੂੰ ਥੋੜ੍ਹਾ ਜਿਹਾ ਆਪ ਆਪਣੇ ਬੱਚਿਆਂ ਦਾ ਖਿਆਲ ਰੱਖਿਆ ਜਾਵੇ, ਇਹਨਾਂ ਨੂੰ ਗਰੁੱਪਾਂ ਦੇ ਵਿੱਚ ਨਾ ਇਕੱਠੇ ਹੋਣ ਦਿੱਤਾ ਜਾਵੇ, ਇਹਨਾਂ ਦੀ ਪੜ੍ਹਾਈ ਵੱਲ ਨੂੰ ਧਿਆਨ ਦਿੱਤਾ ਜਾਵੇ ਅਤੇ ਇਹਨਾਂ ਨੂੰ ਜਿਹੜਾ ਹੈਗਾ ਜਾਂ ਇਹਨਾਂ ਦੇ ਕੋਈ ਬਿਜ਼ਨਸ ਵੱਲ ਨੂੰ ਪਾਏ ਜਾਣ, ਤਾਂ ਜੋ ਜਿਹੜੀ ਕੌਮ ਆਪਣੀ ਤਰੱਕੀ ਕਰ ਸਕੇ। ਅੱਗੇ ਹੀ ਆਪਾਂ ਤਾਂ ਬੜੀ ਮਾਰ ਖਾ ਚੁੱਕੇ ਇੰਡੀਆ ਦੇ ਵਿੱਚ, ਆਪਾਂ ਸਾਰਿਆਂ ਨੂੰ ਪਤਾ ਏਟੀ ਫੋਰ ਤੋਂ ਬਾਅਦ ਕੀ ਹੋ ਰਿਹਾ ਉੱਥੇ। ਇੱਕ ਵੱਡੀ ਪੱਧਰ ਦਿੱਲੀ 'ਚ ਕਤਲੇਆਮ ਹੋ ਗਿਆ, ਪੰਜਾਬ 'ਚ ਉਹਨੇ ਨੌਜਵਾਨ ਜਿਹੜੇ ਝੂਠੇ ਮੁਕਾਬਲਿਆਂ 'ਚ ਮਾਰਤੇ ਹੈਗੇ ਆ, ਅਤੇ ਅਜੇ ਵੀ ਕੋਈ ਉਹਨਾਂ ਦੇ ਵਿੱਚ ਵੱਡੀ ਸਜ਼ਾਵਾਂ ਵੀ ਨਹੀਂ ਹੋਈਆਂ ਹੈਗੀਆਂ। ਅਤੇ ਬੱਚਿਆਂ ਨੂੰ ਆਪਾਂ ਤਾਂ ਕੋਸ਼ਿਸ਼ ਕਰੀਏ ਵੀ ਜਿੱਦਾਂ ਸਾਡੇ ਬਜ਼ੁਰਗਾਂ ਨੇ ਮੁਗਲਾਂ ਨੂੰ ਭਜਾਇਆ ਜਾਂ ਗੋਰਿਆਂ ਨੂੰ ਭਜਾਇਆ, ਸਾਡੀ ਸੋਚ ਉਹ ਹੋਣੀ ਚਾਹੀਦੀ ਆ, ਨਾ ਕਿ ਆਪੋ ਵਿੱਚ ਹੀ ਇੱਕ ਦੂਜੇ ਭਰਾਵਾਂ ਨੂੰ ਨਿੱਕੀ ਨਿੱਕੀ ਗੱਲ ਦੇ ਉੱਤੇ, ਇਸ਼ੂ ਦੇ ਉੱਤੇ ਚੈਲੰਜ ਕਰਕੇ ਮਾਰਨਾ। ਆ ਆਉਣ ਵਾਲੇ ਸਮੇਂ 'ਚ ਜ਼ਰੂਰ ਬੱਚੇ ਜਿੰਨੇ ਹੈਗੇ ਖਿਆਲ ਰੱਖਣ ਵੀ ਜਿੱਥੇ ਵੀ ਆਪਣੇ ਕੋਈ ਵੀ, ਚਾਹੇ ਉਹ ਨਗਰ ਕੀਰਤਨ ਆ, ਚਾਹੇ ਗੁਰਦੁਆਰਾ ਸਾਹਿਬਾਨ ਆ, ਚਾਹੇ ਸਪੋਰਟਸ ਦੇ ਆ ਜਾਂ ਕਬੱਡੀ ਦੇ ਆ, ਜਾਂ ਕਿਤੇ ਹੋਰ ਵੀ ਕਈ ਵਾਰੀ ਹੁੰਦੇ ਪ੍ਰੋਗਰਾਮ ਵੱਡੀ ਪੱਧਰ ਦੇ ਉੱਤੇ, ਉੱਥੇ ਸਮਾਂ ਆਪ ਸਿਕਿਉਰਿਟੀ ਕਰਿਆ ਕਰੋ। ਆਪ ਸਮਾਂ ਕੋਈ ਬੱਚਾ ਬੱਚੀ ਨੂੰ ਕੋਈ ਕੁਛ ਤੰਗ ਨਾ ਕਰੇ ਕੋਈ ਵੀ। ਅਤੇ ਆਪਾਂ ਤਾਂ ਆਪਣੇ ਆਪ ਦਾ ਆਪਾਂ ਸੰਤ ਸਿਪਾਹੀ ਹਾਂ, ਅਕਾਲ ਪੁਰਖ ਦੀ ਫੌਜ ਹੈ, ਅਤੇ ਅਸੀਂ ਆਪੋ ਵਿੱਚ ਹੀ ਜੇ ਲੜਨਾ ਹੈਗਾ ਤਾਂ ਬੜੀ ਬੜੀ ਨਾ ਸ਼ਰਮਿੰਦਗੀ ਜਿਹੀ ਹੁੰਦੀ ਹੁੰਦੀ ਆ ਵੀ ਲੋਕਾਂ ਦੇ ਵਿੱਚ ਸਾਡੀ ਗੋਰਿਆਂ 'ਚ ਬਹੁਤ ਰਿਸਪੈਕਟ ਸੀਗੀ, ਪਰ ਉਹ ਜਿਹੜੀ ਹੈਗੀ ਆ ਜਾਣੇ ਅਣਜਾਣੇ ਆਪਾਂ ਨੂੰ ਸਾਡੇ ਸਾਰੇ ਨਾਲ ਉਹ ਉਹਨੂੰ ਢਾਹ ਲੱਗੀ ਹੈਗੀ ਆ ਹੁਣ। ਅਤੇ ਆਉਣ ਵਾਲੇ ਸਮੇਂ 'ਚ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ। ਸਾਰਿਆਂ ਨੂੰ ਬੇਨਤੀ ਹੈਗੀ ਆਪੋ ਆਪਣੇ ਬੱਚਿਆਂ ਨੂੰ ਕੰਟਰੋਲ 'ਚ ਰੱਖੋ। ਜੇ ਕੋਈ ਗੱਲ ਹੁੰਦੀ ਵੀ ਆ ਤਾਂ ਕਲੱਬ ਕਬੱਡੀ ਕਲੱਬ ਦਾ ਔਰਗਨਾਈਜ਼ਰ ਨੂੰ ਤੁਹਾਨੂੰ ਜਾਣਕਾਰੀ ਦੇ ਦੇਣੀ ਚਾਹੀਦੀ ਹੈਗੀ ਹੈ। ਜੇ ਤੁਹਾਨੂੰ ਲੱਗਦਾ ਫਿਰ ਵੀ ਕੋਈ ਹੈਗਾ ਤਾਂ ਪੁਲਿਸ ਨੂੰ ਵੀ ਤੁਸੀਂ ਜਾਣਕਾਰੀ ਇੱਥੇ ਦੇ ਸਕਦੇ ਹੈਗੇ ਆ, ਅਤੇ ਇੱਥੇ ਇਨਸਾਫ ਵੀ ਹੈਗਾ ਆ। ਬੜਾ ਅਫਸੋਸ ਆ ਵੀ ਹੁਣ ਆਹ ਪੰਜ ਜਿਹੜੇ ਬੱਚੇ ਹੈਗੇ ਆ, ਇੱਕ ਤਾਂ ਚਲਾ ਗਿਆ, ਉਹਨਾਂ ਘਰ ਦਾ ਪਰਿਵਾਰ ਸਾਰਾ ਆਪਾਂ ਨੂੰ ਪਤਾ ਵੀ ਕੀ ਬੀਤੀ ਹੋਊਗੀ ਜਿਹਨਾਂ ਦਾ ਬੱਚੇ ਨੂੰ ਮਾਰਤਾ ਗਿਆ। ਅਤੇ ਬਾਕੀ ਪੰਜ ਆ ਉਹ ਉਹ ਵੀ ਉੱਦਾਂ ਦੇ ਹੀ ਆ ਵੀ ਹੁਣ ਵੀਹ ਪੱਚੀ ਪੱਚੀ ਸਾਲ ਜੇਲ੍ਹਾਂ 'ਚ ਰਹਿਣੇ ਹੈਗੇ ਆ, ਉਹ ਤੋਂ ਬਾਅਦ ਇੰਡੀਆ ਰਿਪੋਰਟ ਕਰਦੇ ਹੋਣਗੇ ਆ। ਜੇ ਹੁਣ ਪੱਚੀ ਤੀਹ ਸਾਲ ਦੇ ਹੈਗੇ, ਉਮਰ ਰਹਿ ਕਿੰਨੀ ਗਈ ਆ। ਅਤੇ ਇਹ ਬੜਾ ਨਾ ਦੁੱਖ ਆ। ਜ਼ਰੂਰ ਆਉਣ ਵਾਲੇ ਸਮੇਂ 'ਚ ਹੁਣ ਸਪੋਰਟਸ ਟੂਰਨਾਮੈਂਟ ਫੇਰ ਇਸ ਸਾਲ ਸ਼ੁਰੂ ਹੋਣੇ ਹੈਗੇ ਆ, ਅਤੇ ਕਬੱਡੀ ਦੇ ਵੀ ਵੀ ਪ੍ਰਬੰਧਕਾਂ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਸਿਕਿਉਰਿਟੀ ਦਾ ਅਤੇ ਪੁਲਿਸ ਦਾ ਜ਼ਰੂਰ ਇੰਤਜ਼ਾਮ ਰੱਖਣ। ਇੱਕ ਮੈਂ ਬੇਨਤੀ ਕਰੂੰਗਾ ਵੀ ਹਰੇਕ ਹੀ ਜਿੰਨੇ ਵੀ ਸਿਕਿਉਰਿਟੀ ਵਾਲੇ ਆ, ਸਾਰਿਆਂ ਦੇ ਉੱਤੇ ਮੋਢਿਆਂ ਦੇ ਉੱਤੇ ਕੈਮਰੇ ਲੱਗੇ ਹੋਣੇ ਚਾਹੀਦੇ ਹੈਗੇ ਆ, ਤਾਂ ਜੋ ਜੇ ਕੋਈ ਵੀ ਸ਼ਰਾਰਤ ਕਰਦਾ ਤਾਂ ਉਹਦਾ ਘੱਟ ਤੋਂ ਘੱਟ ਤੁਹਾਡੇ ਕੋਲ ਪ੍ਰੂਫ ਤਾਂ ਹੋਣ। ਇੱਥੇ ਥੋੜ੍ਹੀ ਕੈਮਰਿਆਂ ਦੀ ਵੀ ਘਾਟ ਸੀਗੀ।
ਅਤੇ ਪੁਲਿਸ ਦੀ ਵੀ ਘਾਟ ਸੀਗੀ, ਪੁਲਿਸ ਕਈ ਵਾਰ ਸੱਦਣ ਦੇ ਬਾਵਜੂਦ ਵੀ ਨਹੀਂ ਆਈ ਹੈਗੀ। ਅਤੇ ਸਿਕਿਉਰਿਟੀ ਵੀ ਜਿਹੜੀ ਹੈਗੀ ਜਿਹੜੀ ਕੀਤੀ ਸੀ ਉਹ ਵੀ ਲਾਸਟ ਮਿੰਟ 'ਤੇ ਨਹੀਂ ਪਹੁੰਚੀ। ਜੇ ਉਹ ਆ ਵੀ ਜਾਂਦੇ, ਪੁਲਿਸ ਆ ਵੀ ਜਾਂਦੀ, ਲੜਾਈ ਤਾਂ ਫੇਰ ਵੀ ਹੋਣੀ ਸੀਗੀ। ਅਤੇ ਪਰ ਠੀਕ ਆ ਬਈ ਸ਼ਾਇਦ ਏਡੀ ਵੱਡੀ ਪੱਧਰ 'ਤੇ ਨਾ ਹੁੰਦੀ ਹੈਗੀ। ਤੁਸੀਂ ਸਾਰਿਆਂ ਨੇ ਅੱਗੇ ਇਹ ਵੀਡੀਓ ਬਹੁਤ ਸਾਰੀਆਂ YouTube 'ਤੇ ਪਈਆਂ, ਸੋਸ਼ਲ ਮੀਡੀਆ ਦੇ ਉੱਤੇ ਪਈਆਂ ਹੈਗੀਆਂ ਅਤੇ ਦੇਖੀਆਂ ਹੋਣੀਆਂ। ਬੜੀ ਇਹ ਘਟਨਾ ਜਿਹੜੀ ਦੁੱਖਦਾਈ ਸੀਗੀ। ਆਓ ਆਪਾਂ ਰਲ ਮਿਲ ਕੇ ਕੋਸ਼ਿਸ਼ ਕਰੀਏ ਆਉਣ ਵਾਲੇ ਸਮੇਂ 'ਚ ਚੰਗੇ ਗੁਰਸਿੱਖ ਬਣੀਏ, ਚੰਗੇ ਪੰਜਾਬੀ ਬਣੀਏ ਅਤੇ ਪੰਜਾਬੀ ਕੌਮ ਨੂੰ ਅਤੇ ਆਪਾਂ ਜਿਹੜੇ ਹੈਗੇ ਸਾਰੇ ਅੱਗੇ ਵਧਾਈਏ, ਦੁਨੀਆ 'ਤੇ ਨਾਂ ਰੋਸ਼ਨ ਕਰੀਏ। ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।